ਬੜਾ ਔਖਾ ਟਾਈਮ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਜੋ ਮੈਂ ਸਮਝਦਾ ਕਿ ਨਾ ਪੰਥਕ ਹੈ ਨਾ ਅਕਾਲੀ ਪੁਣਾ ਉਹਨਾਂ ਵਿੱਚ, ਔਰ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ, ਉਸੇ ਚੀਜ਼ ਦਾ ਬਰਗਾੜੀ ਤੋਂ, ਬਹਿਬਲ ਕਲਾਂ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ, ਮਾਫੀ ਲਈ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ, ਚਾਹੇ ਉਹ ਦਿੱਲੀ ਦੇ ਦੰਗੇ ਸੀ, ਸਿੱਟ ਬਣਾ ਕੇ ਉਹਨਾਂ ਨੂੰ ਦੁਬਾਰਾ ਕਟਹਿਰੇ ਵਿੱਚ ਖੜਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਉਹ ਅਫਗਾਨਿਸਤਾਨ ਤੋਂ ਬੀੜਾਂ ਲਿਆਂਦੀਆਂ, ਤਿੰਨ ਸੌ ਅਠਾਰਾਂ ਦੇ ਕਰੀਬ ਸਿੱਖ ਜਿਹੜੇ ਬਲੈਕ ਲਿਸਟ ਕੀਤੇ ਹੋਏ ਸੀ ਦੁਨੀਆ ਦੇ ਵਿੱਚ, ਉਹਨਾਂ ਨੂੰ ਬਲੈਕ ਲਿਸਟ ਤੋਂ ਬਾਹਰ ਕੱਢਿਆ। ਇਦਾਂ ਦੇ ਕੰਮ ਨੇ।
ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਨ ਆ, ਮੇਰਾ ਦਿਲ ਆ, ਉਹ ਪੰਜਾਬ 'ਚ ਕਿਵੇਂ ਨਾ ਕਿਵੇਂ ਪੰਜਾਬ ਆ ਜਿਹੜਾ, ਉਦੋਂ ਮੈਂ ਉਹ ਕਿਸਾਨਾਂ ਦੇ, ਆਪਣੇ ਪੰਜਾਬੀਆਂ ਦੇ, ਬਾਰਡਰ ਦੇ ਲੋਕ, ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ।
ਮੇਰੇ ਵੀਰ ਸਾਹਿਬ ਬਿਕਰਮ ਸਿੰਘ Cheema ਜੀ, ਸੁਭਾਸ਼ ਸ਼ਰਮਾ ਜੀ, ਸਮੁੱਚੀ ਟੀਮ ਨੂੰ ਮੈਂ ਧੰਨਵਾਦ ਕਰਦਾ ਇਹਨਾਂ ਦਾ। ਬੜਾ ਵਧੀਆ ਲੱਗਿਆ ਸਿਸਟਮ ਹੈ ਜਿਹੜਾ, ਇੱਕਦਮ ਇਹ ਨਹੀਂ ਵੀ ਕੋਈ ਆ ਗਿਆ, ਸਰੋਪਾ ਲੈ ਕੇ ਘਰ ਚਲੇ ਗਿਆ। ਪੂਰੀ ਇਨਕੁਆਇਰੀ, ਪੂਰੀ ਪੜਤਾਲ, ਬੈਕਗ੍ਰਾਉਂਡ ਦੇਖ ਕੇ ਇਹਨਾਂ ਨੇ ਸਾਰੇ ਸਮਾਗਮ ਹੈ ਜਿਹੜੇ ਕੀਤੇ ਆ। ਸੀਐਮ ਸਾਹਿਬ ਕੋਲ ਟਾਈਮ ਘੱਟ ਹੈ, ਫਿਰ ਕਿਧਰੇ ਵਿਚਾਰ ਵਟਾਂਦਰਾ ਕਰਾਂਗੇ। ਮੈਂ ਆਪਣੇ ਵੱਲੋਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਉਚੇਚੇ ਤੌਰ ਤੇ ਸਰ ਰਣਜੀਤ ਸਿੰਘ ਗਿੱਲ ਦਾ, ਸਰਾਂ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਦੇ ਸਦਕਾ ਸਾਰੀ ਪ੍ਰੇਰਣਾ ਦਿੱਤੀ ਗਈ। ਔਰ ਮੈਂ ਵਾਅਦਾ ਵੀ ਕਰਦਾ, ਜੋ ਪਾਰਟੀ ਦੀਆਂ ਪ੍ਰੋਗਰਾਮ, ਪਾਰਟੀ ਦੀਆਂ ਨੀਤੀਆਂ, ਉਹਦੇ ਵਿੱਚ ਰਹਿੰਦੇ ਹੋਏ, ਪ੍ਰੋਟੋਕਾਲ ਨੂੰ ਮੇਨਟੇਨ ਕਰਦੇ ਹੋਏ ਇਹ ਸਮੁੱਚਾ ਜਿਹੜਾ ਕੰਮ ਹੈ, ਆਪਣਾ ਕਾਰਜ ਹੈ, ਕਿਉਂਕਿ ਇੱਕ ਨਵਾਂ ਅਧਿਆਇ ਹੈ ਉਹ ਸ਼ੁਰੂ ਹੋਣਾ। ਸੌ ਸਾਲ ਦਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਦਾ ਪਿਛੋਕੜ ਹੈ। ਬੜਾ ਔਖਾ ਟਾਈਮ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਜੋ ਮੈਂ ਸਮਝਦਾ ਕਿ ਨਾ ਪੰਥਕ ਹੈ ਨਾ ਅਕਾਲੀ ਪੁਣਾ ਉਹਨਾਂ ਵਿੱਚ, ਔਰ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ, ਉਸੇ ਚੀਜ਼ ਦਾ ਬਰਗਾੜੀ ਤੋਂ, ਬਹਿਬਲ ਕਲਾਂ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ, ਮਾਫੀ ਲਈ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ, ਜਿਸ ਦੀ ਪ੍ਰਧਾਨਗੀ ਲੀਡਰਸ਼ਿਪ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ, ਸਿੱਖਾਂ ਵਾਸਤੇ, ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ। ਅੱਜ ਮੈਂ ਸਵੇਰੇ ਸਟੱਡੀ ਕਰ ਰਿਹਾ ਸੀ, ਪੰਦਰਾਂ ਸੋਲਾਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ, ਚਾਹੇ ਉਹ ਦਿੱਲੀ ਦੇ ਦੰਗੇ ਸੀ, ਸਿੱਟ ਬਣਾ ਕੇ ਉਹਨਾਂ ਨੂੰ ਦੁਬਾਰਾ ਕਟਹਿਰੇ ਵਿੱਚ ਖੜਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਉਹ ਅਫਗਾਨਿਸਤਾਨ ਤੋਂ ਬੀੜਾਂ ਲਿਆਂਦੀਆਂ, ਤਿੰਨ ਸੌ ਅਠਾਰਾਂ ਦੇ ਕਰੀਬ ਸਿੱਖ ਜਿਹੜੇ ਬਲੈਕ ਲਿਸਟ ਕੀਤੇ ਹੋਏ ਸੀ ਦੁਨੀਆ ਦੇ ਵਿੱਚ, ਉਹਨਾਂ ਨੂੰ ਬਲੈਕ ਲਿਸਟ ਤੋਂ ਬਾਹਰ ਕੱਢਿਆ। ਇਦਾਂ ਦੇ ਕੰਮ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਸ ਧਰਤੀ ਤੋਂ ਫਰਮਾਨ ਹੋਇਆ ਲਾਲ ਕਿਲੇ ਤੋਂ, ਉੱਥੇ ਹੀ ਸਮਾਗਮ ਰੱਖ ਕੇ ਸੰਤ ਸਮਾਜ ਨੂੰ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਉਸੇ ਸਥਾਨ ਤੇ ਜਿਹੜਾ ਧਾਰਮਿਕ ਦੀਵਾਨ ਨੇ ਉਹ ਲਾਏ ਗਏ। ਇੱਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕੀਤੀਆਂ ਨੇ। ਮੈਨੂੰ ਖੁਸ਼ੀ ਹੁੰਦੀ ਹੈ ਅੱਜ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਮੁੱਚੀ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਇੱਕ ਡਿਸਪਲਿਨ ਸਿਪਾਹੀ ਦੀ ਤਰ੍ਹਾਂ ਤੁਹਾਡੇ ਵਿੱਚ ਵਿਚਰਾਂਗੇ, ਜੋ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ। ਔਰ ਤੁਹਾਨੂੰ ਵੀ ਬੇਨਤੀ ਹੈ, ਨਵੇਂ ਨਵੇਂ ਆਏ ਆ, ਕੋਈ ਗਲਤੀ ਹੋ ਗਈ ਉਹਦੀ ਮਾਫੀ ਦਿਓ ਔਰ ਅੱਗੇ ਤੋਂ ਗਲਤੀ ਸੁਧਾਰਨ ਦੀ ਜਿਹੜਾ ਕੋਈ ਲੈਸਨ ਹੈ ਉਹ ਵੀ ਡਿਕਟੇਟ ਕਰਿਓ, ਉਹਦੇ ਵਿੱਚ ਵੀ ਪਾਬੰਦ ਰਵਾਂਗੇ। ਸੋ ਮੈਂ ਜਿੱਥੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਸਮੁੱਚੇ ਵਰਕਰ ਸਾਹਿਬਾਨ ਦਾ ਜਿਹੜੇ ਅੱਜ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ, ਸਮੁੱਚੀ ਟੀਮ ਦਾ। ਇਸ ਤੋਂ ਬਾਅਦ ਇਹ ਜਿਹੜੇ ਚੀਜ਼ਾਂ ਨੇ, ਸਮਾਗਮ ਨੇ, ਉਹ ਚੱਲਦੇ ਰਹਿਣੇ ਆ। ਪਿੰਡਾਂ ਦੇ ਵਿੱਚ ਜਾ ਕੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ, ਨੀਤੀਆਂ ਨੇ, ਉਹਨਾਂ ਦੀ ਪਿੰਡਾਂ ਵਿੱਚ ਜਾ ਕੇ ਸੱਥਾਂ 'ਚ ਬਹਿ ਕੇ ਇਹ ਚੀਜ਼ ਨੂੰ ਲਾਗੂ ਕਰਾਂਗੇ। ਮੈਨੂੰ ਵਧੀਆ ਲੱਗਿਆ ਕਿਉਂਕਿ ਸਰਦਾਰ ਦੀਦਾਰ ਸਿੰਘ ਭੱਟੀ ਦਾ ਪਿਛਲੀ ਚੋਣ ਮੈਂ ਲੜੀ ਸੀ। ਮੈਂ ਜਿੱਦਣ ਸੂਬੇ ਦੇ ਪ੍ਰਧਾਨ ਅਸ਼ਵਨੀ ਜੀ ਨੂੰ ਮਿਲਿਆ, ਸਰਾਜ ਸਾਹਿਬ ਸਰਦਾਰ ਰਣਜੀਤ ਸਿੰਘ ਹੋਰੀ ਨਾਲ ਸੀ, ਸਭ ਤੋਂ ਪਹਿਲਾਂ ਭੱਟੀ ਸਾਹਿਬ ਦਾ ਜ਼ਿਕਰ ਹੋਇਆ। ਮੈਂ ਪਬਲਿਕਲੀ ਅੱਜ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਇਮੀਡੀਏਟਲੀ ਭੱਟੀ ਸਾਹਿਬ ਦੇ ਘਰ ਗਿਆ, ਬੈਠ ਕੇ ਸੁਲ੍ਹਾ ਸਫਾਈ, ਕਿਉਂਕਿ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਵੀ ਨਜ਼ਦੀਕੀ ਹੈ। ਕੁਛ ਕਾਰਨਾਂ ਕਰਕੇ ਪਾਰਟੀ ਦੇ ਵਿੱਚ ਬੁਖਲਾਹਟ ਆਈ, ਉਸ ਚੀਜ਼ ਨੂੰ ਪਾਰਟੀ ਪਾਰਟੀ ਦੀ ਲੀਡਰਸ਼ਿਪ ਦੀ ਘਾਟ ਕਾਰਨ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸਾਨੂੰ ਦੋਵਾਂ ਪਰਿਵਾਰਾਂ ਨੂੰ। ਸੋ ਅਸੀਂ ਮੈਂ ਬੇਨਤੀ ਕਰਦਾ ਵੀ ਸਮੁੱਚੇ ਸਾਡੇ ਵਰਕਰ ਸਾਹਿਬਾਨ, ਜੋ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਹੁਕਮ ਹੋਇਆ ਉਹਦੀ ਵੀ ਅਸੀਂ ਪਾਲਣਾ ਕਰਾਂਗੇ।
ਮੈਂ ਤਾਂ ਸਮਝਦਾ ਵੀ ਇਸ ਵੇਲੇ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਜਿੰਨਾ ਹਰਿਆਣੇ 'ਚ ਹਰਮਨ ਪਿਆਰੇ ਆ ਨਾਇਬ ਸਿੰਘ ਸੈਣੀ ਸਾਹਿਬ, ਓਨੇ ਹੀ ਹਰਮਨ ਪਿਆਰੇ ਉਹ, ਮੈਂ ਇਹੀ ਗੱਲ ਕਹਿ ਰਿਹਾ ਸੀ, ਪੰਜਾਬ 'ਚ ਨੇ। ਅਸੀਂ ਵੀ ਸੋਚਦੇ ਹਾਂ ਵੀ ਸਾਡਾ ਵੀ ਮੁੱਖ ਮੰਤਰੀ ਕਦੇ ਬਣੇ ਤਾਂ ਤੁਹਾਡੇ ਵਰਗਾ ਮੁੱਖ ਮੰਤਰੀ ਬਣੇ, ਜਿਹੜਾ ਲੋਕਾਂ 'ਚ ਦਿਨ ਰਾਤ ਅਸੀਂ ਆ ਲੰਘਦੇ ਹਾਂ ਰਾਹ ਤੋਂ ਰੋਜ਼, ਤੇ ਗੱਡੀਆਂ ਦੇਖੀ ਦੀਆਂ ਤੁਹਾਡੇ ਘਰ ਦੇ ਬਾਹਰ ਖੜੀਆਂ, ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ। ਤੇ ਸਾਡੇ ਇੱਧਰ ਨੂੰ ਚਲੇ ਜਾਓ ਤਾਂ ਬੈਰੀਕੇਡ ਤੋਂ ਸਿਵਾਏ ਕੁਝ ਨਹੀਂ ਹੈ, ਸਿਰਫ ਉੱਥੇ ਮੋਰ, ਘੁੱਗੀਆਂ, ਕਬੂਤਰ ਇਹਦੀ ਆਵਾਜ਼ ਸੁਣਦੀ ਆ, ਹੋਰ ਕੁਝ ਬੋਲਦਾ ਨਹੀਂ। ਰਜਿੰਦਰਾ ਪਾਰਕ ਜਿਹੜਾ ਸਾਹਮਣੇ ਆ, ਉਹਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ-ਕਦੇ ਗੂੰਜਦੀ ਆ, ਨਾ ਸਾਡਾ ਮੁੱਖ ਮੰਤਰੀ ਕਦੇ ਸੈਕਟਰੀਏਟ ਜਾਵੇ, ਨਾ ਕਿਤੇ ਕੋਈ ਹੋਰ ਜਾਵੇ। ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ, ਜਿਹੜੀ ਬੜੀ ਔਖੀ ਲੜਾਈ ਚੋਂ, ਤੇ ਇਸ ਵੇਲੇ ਸਾਡੇ ਵਰਕਿੰਗ ਪ੍ਰਧਾਨ ਅਸ਼ਵਨੀ ਜੀ, ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਤਾਈ ਦੀਆਂ ਚੋਣਾਂ ਦੀ ਆ। ਤੇ ਮੈਂ ਇਹ ਗੱਲ ਕਹਿ ਰਿਹਾ ਸੀ, ਖਾਸ ਤੌਰ ਤੇ ਮੰਚ ਤੇ ਮੇਰੇ ਸਾਰੇ ਹੀ ਸੀਨੀਅਰ ਲੀਡਰਸ਼ਿਪ ਬਿਰਾਜਮਾਨ ਆ, ਮੈਨੂੰ ਕਿਹਾ ਸੀਐਮ ਸਾਹਿਬ ਨੇ ਛੇਤੀ ਜਾਣਾ, ਤੇ ਮੈਂ ਥੋੜਾ ਜਿਹਾ ਇਸ ਪਰਿਵਾਰ ਬਾਰੇ, ਸਾਡੇ ਸਰਦਾਰ ਜਗਦੀਪ ਜਗਦੀਪ ਸਿੰਘ ਚੀਨਾ Cheema ਸਾਹਿਬ, ਇਹ ਪਰਿਵਾਰ ਐਵੇਂ ਪਰਿਵਾਰ ਨਹੀਂ ਗੇ, ਇਹਨਾਂ ਦੀਆਂ ਵੱਡੀਆਂ ਵੱਡੀਆਂ ਘਾਲਣਾ ਮੈਂ ਪੜ੍ਹ ਰਿਹਾ ਸੀ ਆ, ਜਦੋਂ ਵੱਡੇ ਸਰਦਾਰ ਜੀ ਸਰ ਰਣਧੀਰ ਸਿੰਘ Cheema ਸਾਹਿਬ, ਕੋਈ ਕਹਿਣਾ ਸੌਖਾ ਹੈ ਵੀ ਪੰਜਾਹ ਸਾਲ ਐਸਜੀਪੀਸੀ ਦੇ ਮੈਂਬਰ ਰਹੇ, ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਇੱਕ ਆਪ ਚ ਬੜੀ ਵੱਡੀ ਸ਼ਕਤੀ ਨੇ, ਉਹਨਾਂ ਨੂੰ ਉਹ ਹਰਾਉਂਦੇ ਰਹੇ। ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਵੀ ਜਗਦੀਪ ਸਿੰਘ Cheema ਜੀ, ਇਹ ਫੈਸਲੇ ਜ਼ਿੰਦਗੀ ਦੇ ਬਹੁਤ ਬੜੇ ਹੁੰਦੇ ਆ, ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ, ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ। ਆਹ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੇ ਆ, ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ, ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ। ਤੇ ਜਦੋਂ ਉਹ ਮਿਹਨਤ, ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਬਹਾਉਂਦਾ ਤੇ ਉਹਨੂੰ ਬੂਰ ਨਾ ਪਵੇ, ਉਹਨੂੰ ਮਾਣ ਨਾ ਮਿਲੇ, ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਆ। ਅੱਜ ਜਿਹੜੀ ਗੱਲ ਇਹ ਕਹੀ ਜਾਂਦੀ ਸੀ ਨਾ, ਅੱਜ ਇਹ ਸਹੀ ਮਾਇਨੇ 'ਚ ਆ ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਆ, ਕਿੰਨੇ ਕਿਹੜਾ ਇੱਥੇ ਦੱਸੋ, ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਦਿਖਦੀਆਂ ਤੇ ਸਾਰੇ ਹੀ ਦਾੜੇ ਪ੍ਰਕਾਸ਼ ਕੀਤੇ ਹੋਏ ਆ, ਕੋਈ ਕਿਸਾਨ ਯੂਨੀਅਨ ਚ, ਕੋਈ ਕਿਸੇ ਯੂਨੀਅਨ ਚ, ਕੋਈ ਗੱਲ ਰਹਿ ਗਈ? ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ, ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ 'ਚ, ਇਹ ਪਿੱਛੇ ਇੱਕ ਮਿੰਟ 'ਚ ਮੈਂ ਤੁਹਾਤੋਂ ਖਿਮਾ ਮੰਗੂੰਗਾ, ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ, ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ, ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਈਮ ਮਿਨਿਸਟਰ ਦੇ ਘਰੇ ਆਏ। ਉਹਨਾਂ ਨੂੰ ਪੰਜਾਬੀ ਨੇ, ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ। ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ, ਕਹਿੰਦੇ ਸਾਰਾ ਕੁਛ ਆ, ਤੁਸੀਂ ਦਿੱਲੀ 'ਚ ਵੀ ਜਿੱਤ ਜਾਂਦੇ ਹੋ, ਹੋਰ ਵੀ ਕਿਤੇ ਜਿੱਤ ਜਾਂਦੇ ਹੋ। ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਨ ਆ, ਮੇਰਾ ਦਿਲ ਆ, ਉਹ ਪੰਜਾਬ 'ਚ, ਕਿਵੇਂ ਨਾ ਕਿਵੇਂ ਪੰਜਾਬ ਆ ਜਿਹੜਾ, ਉਦੋਂ ਮੈਂ ਉਹ ਕਿਸਾਨਾਂ ਦੇ, ਆਪਣੇ ਪੰਜਾਬੀਆਂ ਦੇ, ਬਾਰਡਰ ਦੇ ਲੋਕ, ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ। ਸਾਰੇ ਸੂਬੇ ਤਰੱਕੀ ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ, ਉਹ ਅੱਜ ਬੇਰੋਜ਼ਗਾਰੀ 'ਚ, ਨਸ਼ੇ 'ਚ, ਕਰਜ਼ੇ 'ਚ ਡੁੱਬਿਆ ਜਾਵੇ। ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਜੇ ਦਸ ਹਜ਼ਾਰ ਜੇ ਦਸ ਹਜ਼ਾਰ ਰੁਪਈਆ ਬਿਹਾਰ ਦੀਆਂ ਲੇਡੀਜ਼ ਨੂੰ, ਔਰਤਾਂ ਨੂੰ ਦੇ ਸਕਦੇ ਆ, ਤੇ ਸਾਡੇ ਖਾਤਿਆਂ 'ਚ ਨਹੀਂ ਲੱਖਾਂ ਰੁਪਈਆ ਆ ਸਕਦਾ? ਸਾਡੇ ਕਰਜ਼ੇ ਨਹੀਂ ਮਾਫ ਹੋ ਸਕਦੇ? ਇਸ ਕਰਕੇ ਇੱਕੋ ਇੱਕ ਤਾਕਤ ਆ ਬੀਜੇਪੀ, ਨਰਿੰਦਰ ਮੋਦੀ, ਜਿਹਦੇ ਹੱਥ 'ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ, ਤੇ ਪੰਜਾਬ ਲਈ ਉਹ ਲੁਟਾਉਣ ਨੂੰ ਤਿਆਰ ਨੇ। ਜਦੋਂ ਬਿਹਾਰ, ਯੂਪੀ, ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ, ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ। ਤਾਂ ਹੀ ਬਾਰ-ਬਾਰ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਹੋਰ ਭੇਜਦੇ ਆ ਤੁਹਾਡੇ ਕੋਲ। ਅੱਜ ਤੀਹ ਦੇ ਉੱਤੇ ਦੱਸਣਗੇ ਅਸ਼ਵਨੀ ਜੀ, ਤੀਹ ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ, ਸ਼ਹਿਰ ਸ਼ਹਿਰ ਫਿਰ ਰਹੇ ਆ। ਤੀਹ ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਆ ਉਰੇ, ਕਿਤੇ ਹੋਰ ਨਹੀਂ ਗਈ, ਕਿਉਂਕਿ ਪੰਜਾਬ ਨਾਲ ਜੜਾਅ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ, ਇਹਨਾਂ ਦਾ ਫਾਇਦਾ ਹੋਵੇ, ਇਹਨਾਂ ਦਾ ਫਾਇਦਾ ਹੋਵੇ। ਤੇ ਇੰਨੇ ਸ਼ਬਦਾਂ 'ਚ ਮੈਂ ਫੇਰ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ, ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ, ਕਿਉਂਕਿ ਫਤਿਹਗੜ੍ਹ ਸਾਹਿਬ ਬਾਅਦ ਜ਼ਿਲ੍ਹਾ ਬਣਿਆ, ਲੁਧਿਆਣੇ 'ਚ, ਪਟਿਆਲੇ, ਇਹਨਾਂ 'ਚ ਕੋਈ ਫਰਕ ਨਹੀਂਗਾ। ਤੇ ਮੈਂ ਇਹ Cheema ਸਾਹਿਬ ਯਕੀਨ ਦਿਵਾਉਣਾ, ਮੈਂ ਵੀ ਤੁਹਾਡੇ ਵਾਂਗੂ ਬੀਜੇਪੀ, ਪਰ ਤੁਸੀਂ ਤਾਂ ਅਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ, ਖੈਰ ਤੁਹਾਨੂੰ ਤਾਂ ਬਾਹਲਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ, ਕਿਉਂਕਿ ਤੁਸੀਂ ਤਾਂ ਸਾਡੇ ਭੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ, ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮਾੜਾ ਜਿਹਾ ਕੁਰਸੀ ਉਹ ਬਦਲਣੀ ਆ, ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੇ ਹੀ ਚਲਾਉਂਦੇ ਰਹੇ ਹੋ। ਤੇ ਇਸ ਕਰਕੇ ਤੁਹਾਡਾ ਧੰਨਵਾਦ। ਪਰ ਇੱਕ ਗੱਲ ਹੋਰ ਵੀ ਆ, ਬਿਲਕੁਲ ਤਕੜੇ ਹੋ ਜਾਓ। ਕਿਸੇ ਸਾਨੂੰ ਇਹ ਮੇਰੀ ਤੇ ਅਸ਼ਵਨੀ ਜੀ, ਮੈਂ ਐਵੇਂ ਨਹੀਂ ਕਹਿੰਦਾ, ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ ਤੇ ਸੁਣਦਾ। ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੁਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਆ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ। ਤੇ ਇਸ ਕਰਕੇ ਸਾਨੂੰ ਥੋੜਾ ਟਾਈਮ ਹੋਰ ਦਿਆ ਕਰੋ ਜੀ। ਜਿੱਦਣ ਅਸ਼ਵਨੀ ਜੀ ਬੇਨਤੀ ਹੈ, ਇਹਨਾਂ ਦਾ ਜਿੱਥੇ ਪੰਜ ਕਰੋੜ ਦਿੱਤਾ ਇਹਨਾਂ ਨੇ, ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ। ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ, ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ। ਅਸੀਂ ਭੁੱਲ ਗਏ, ਲਗਾਤਾਰ ਦਸ ਦਿਨ ਟੈਲੀਫੋਨ ਸੀਐਮ ਹਾਊਸ ਤੋਂ ਹਰਿਆਣੇ ਦੇ ਆਉਂਦੇ ਰਹੇ ਵੀ ਟੀਮਾਂ ਤਿਆਰ ਆ, ਦੱਸੋ ਜੀ ਕਿਹੜੇ ਪਿੰਡ ਭੇਜਣੀ ਆ। ਇਸ ਕਰਕੇ ਇਹ ਬੀਜੇਪੀ ਆ। ਅਸੀਂ ਵੀ ਇੱਧਰ ਆ ਕੇ ਦੇਖਿਆ, ਉੱਥੇ ਅਸੀਂ ਕੰਮ ਕਰਦੇ ਸੀ, ਕੰਮ ਕੋਈ ਕਰਾਉਂਦਾ ਹੀ ਨਹੀਂ ਸੀ। ਇਹ ਕੰਮ ਵੀ ਕਰਾਉਂਦੇ ਆ, ਸ਼ਾਬਾਸ਼ ਵੀ ਦਿੰਦੇ ਆ, ਨਾਲ ਅਹੁਦੇ ਵੀ ਮਿਲਦੇ ਆ। ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ। ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ, ਕੱਲ ਚਿਦੰਬਰਮ ਕੀ ਮੰਨ ਗਿਆ ਵੀ ਇੰਦਰਾ ਗਾਂਧੀ ਨੇ ਹਮਲਾ ਕਰਾਇਆ। ਹੁਣ ਇਦੋਂ ਬਾਅਦ ਰਹਿ ਗਈ ਕੋਈ ਗੱਲ? ਵੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ, ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ। ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ, ਜਦੋਂ ਆਪ ਮੰਨ ਹੀ ਗਏ ਉਹ ਗੱਲਾਂ। ਤੇ ਇੱਕ ਗੱਲ ਹੋਰ ਮੈਂ ਅਖੀਰ 'ਚ, ਅੱਜ ਲਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੇ ਜਾਂ ਰੱਖਿਆ, ਇੱਕ ਸੌ ਇਕੱਤੀ ਪਰਿਵਾਰ ਜੀ, ਅਸ਼ਵਨੀ ਜੀ, ਇੱਕ ਸੌ ਇੱਕੀ ਪਰਿਵਾਰ, ਜਿਹੜੇ ਪਰਿਵਾਰ ਉਸ ਵੇਲੇ ਚੁਰਾਸੀ ਦੇ ਵੇਲੇ ਕਿਹਨੇ ਕਿਹਨੇ ਇੱਕ ਤਾਂ ਦੱਸੋ ਜਿਹੜਾ ਵੱਡਾ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ, ਉਹਨਾਂ ਨੇ ਕੋਈ ਧਰਮੀ ਫੌਜੀ ਹੋਣ, ਕੋਈ ਦੰਗਾ ਪੀੜਤ ਹੋਣ, ਕਿਹਦਾ ਕੀ ਕੀਤਾ? ਆ ਬੈਠਾ ਸ਼ੇਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ ਇਹ ਚੁਰਾਸੀ ਤੋਂ ਬਾਅਦ ਅੱਜ ਪੰਤਾਲੀ ਸਾਲ ਥਾਲੇ ਹੋ ਗਏ, ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਨੂੰ ਦੇ ਰਹੇ। ਇਹ ਇਹ ਐਵੇਂ ਇਹ ਗੱਲਾਂ ਹੀ ਗੱਲਾਂ ਨੇ ਨਾ ਜੀ, ਇਹ ਤੋਂ ਇਹ ਤੋਂ ਹੀ ਪਤਾ ਲੱਗਦਾ। ਹੋਰ ਹੁਣ ਅੰਦਰ ਕਿਸੇ ਦੇ ਢਿੱਡ 'ਚ ਤਾਂ ਪਤਾ ਨਹੀਂ ਲੱਗਦਾ, ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਹੈ ਬੀਜੇਪੀ ਦੀ। ਇਹੀ ਦਿੱਲੀ ਕੀਤਾ ਇੱਕ ਕਿਹਦਾ ਹੁਕਮ ਆ? ਇਹ ਨਰਿੰਦਰ ਮੋਦੀ ਜੀ ਬੀਜੇਪੀ ਦਾ ਹੁਕਮ। ਇੰਨੇ ਸ਼ਬਦਾਂ 'ਚ ਫੇਰ ਇੱਕ ਵਾਰ ਜਗਦੀਪ ਜੀ ਦਾ, ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ, ਆ ਪ੍ਰਧਾਨ ਜੀ ਬੈਠੇ ਆ, ਨਾਲ ਲੱਗ ਕੇ ਕੰਮ ਕਰੋ, ਫਿਕਰ ਕਰਨ ਦੀ ਲੋੜ ਨਹੀਂ। ਇਹ ਬੀਜੇਪੀ ਆਪਣੇ ਆਪ ਹੀ, ਇਹ ਨਹੀਂ ਹੈ ਜ਼ਰੂਰੀ ਵੀ ਐਵੇਂ ਟੈਲੀਫੋਨ ਕਰਕੇ ਤੁਹਾਨੂੰ ਰੋਜ਼ ਚੜਾਈ ਜਾਵੇ। ਇਹ ਆਪਣੇ ਆਪ ਤੁਹਾਡੇ ਤੇ ਨਿਗਾਹ ਰੱਖਦੇ ਆਪਣੇ ਤੇ। ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ, ਤਾਂ ਵੀ ਮੈਨੂੰ ਮੰਤਰੀ ਬਣਾਇਆ। ਕਿਉਂ ਬਣਾਇਆ? ਇਹ ਹਮੇਸ਼ਾ ਕਿਸੇ ਨੂੰ ਭੁੱਲਦੇ ਨਹੀਂ, ਇਹ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ। ਤੁਸੀਂ ਵੀ, ਮੈਂ ਤੁਹਾਨੂੰ ਇੱਕ ਬੇਨਤੀ ਕਰੂੰ, ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖਣਾ। ਅੱਜ ਤੁਸੀਂ ਵੱਡੀ ਗੱਲ ਕੀਤੀ ਆ, ਮੈਂ ਉਦੋਂ ਇੰਟਰਵਿਊ ਦੇਖ ਰਿਹਾ ਸੀ, ਤੁਹਾਡੇ ਅੱਥਰੂ। ਇੱਥੇ ਕੋਈ ਵੀ ਜੇ ਕੋਈ ਜੇ ਕਿਸੇ ਨੂੰ ਕੋਈ ਅਹੁਦੇ ਤੋਂ ਲਾਹੁੰਦਾ ਨਾ, ਤਾਂ ਵੀ ਉਹਨੂੰ ਪਹਿਲਾਂ ਪੁੱਛ ਕੇ ਆ ਵੀ ਭਾਈ ਸਾਹਿਬ ਆ ਕਰ ਦਈਏ ਕੰਮ, ਜੇ ਉਹ ਇਜਾਜ਼ਤ ਦਿੰਦਾ ਤਾਂ ਕਰਦੇ।